ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਗੱਭਣ ਆ ਤੇ ਇੱਕ ਸੂਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਠੀਕ ਠਾਕ। ਹਾਂਜੀ ਵੀਰ ਜੀ।
ਚਲੋ ਵਧੀਆ, ਵੇਖ ਲਿਆ ਜੀ ਮੇਲਾ ਫਿਰ?
ਮੇਲਾ ਵੇਖ ਲਿਆ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਾਨਖੇਰਾ ਜੀ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ, ਠੀਕ ਹੈ ਜੀ। ਤੇ ਅੱਜ ਗਰਮੀ ਵਾਲਾ ਹੀ ਮਾਲ ਫਿਰ?
ਹਾਂਜੀ, ਇਹ ਜਰਸੀ ਕ੍ਰੋਸ ਜੀ, ਸਾਹੀਵਾਲ ਜਰਸੀ।
ਠੀਕ, ਸਾਹੀਵਾਲ ਜਰਸੀ ਕ੍ਰੋਸ ਆ
ਹਾਂਜੀ, ਪਹਿਲਾ ਸੂਆ ਸੂਣੀ ਜੀ, ਚਾਰ ਦੰਦ ਜੀ ਮੂੰਹ, ਬਾਕੀ ਸੀਲ ਸਾਹਿਬ ਬੜੀ ਜੀ।
ਤੇ ਠੰਡੀ ਧੀਰੀ ਪੂਰੀ।
ਹਾਂਜੀ, ਬਾਕੀ ਥਣ ਥੁਣ ਬੜਾ ਜੀ।
ਆਹ ਦੇਖ ਸਕਦੇ, ਜਿਸ ਤਰ੍ਹਾਂ ਮਰਜ਼ੀ ਥੱਲੇ ਬਈ ਜਾਓ। ਇੱਕ ਵਾਰੀ ਬਹਿ ਕੇ ਦਿਖਾ ਦਿਓ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਥੱਲੇ, ਕੋਈ ਗੱਲ ਹੀ ਨਹੀਂ।
ਬਾਕੀ ਢਿੱਲਾਂ ਢੁੱਲਾਂ ਵੇਖੋ ਜੀ ਬੜੀਆਂ ਜੀ, ਵਛੀ ਚੰਗੀ ਬਣੂ।
ਠੀਕ ਹੈ ਜੀ।
ਹਾਂਜੀ
ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਆ। ਕਿੰਨਾ ਕੁ ਵੀਰ ਜੀ ਦੁੱਧ ਦੇ ਚਵਾਈ ਜਾਊਗੀ ਪਹਿਲੇ ਸੂਏ?
ਵੀਰ ਜੀ, ਇਹ ਤੇਰਾਂ ਚੌਦਾਂ ਕਿਲੋ ਚਵਾਈ ਜਾਊਗੀ।
ਤੇਰਾਂ ਚੌਦਾਂ ਦੇ ਲਾਗੇ ਚਵਾਈ ਜਾਊਗੀ।
ਹਾਂਜੀ ਹਾਂਜੀ,
ਬਾਕੀ ਮੇਨ ਵਾਧਾ ਇਹ ਆ ਕਿ ਹੈਗੀ ਠੰਡੀ ਧੀਰੀ ਆ ਤੇ ਗਾੜੀ ਮੌਸਮ ਵੀ ਗਰਮੀ ਦਾ ਆਉਂਦਿਆ ਵਾ ਤੇ ਦੁੱਧ ਵੀ ਸੰਘਣਾ ਹੁੰਦਾ ਇੰਨਾ ਕੰਮ।
ਠੰਡੀ ਧੀਰੀ। ਹਾਂਜੀ, ਇਹੋ ਜਿਹੇ ਚੱਲਣੇ। ਹਾਂਜੀ, ਦੁੱਧ ਵੀ ਸੰਘਣਾ। ਹਾਂਜੀ, ਘਰ ਵਾਸਤੇ ਜਿਹਨੇ ਵੀਰ ਨੇ ਖੜਨੀ ਹੈ, ਬਹੁਤ ਵਧੀਆ ਚਾਹ ਪਾਣੀ ਦੁੱਧ ਬੱਚਿਆਂ ਲਈ ਦੁੱਧ ਆ।
ਤੋਰੋ ਹਾਂ ਇੱਕ ਵਾਰੀ। ਜਿੰਨੇ ਘਰੇ ਦੁੱਧ ਵਰਤਣ ਵਾਸਤੇ ਖੜਨੀ ਆ, ਉਹਨਾਂ ਵੀਰਾਂ ਵਾਸਤੇ ਚੰਗੀ ਆ, ਕਿਉਂਕਿ ਨਾ ਇਹੋ ਜਿਹੀਆਂ ਗਾਵਾਂ ਜ਼ਿਆਦਾ ਗਰਮੀ ਮਨਾਉਂਦੀਆਂ ਵਾ ਤੇ ਦੁੱਧ ਵੀ ਸੰਘਣਾ ਹੁੰਦਾ ਵਾ ਇਹਨਾਂ ਗਾਵਾਂ ਦਾ, ਮੱਝਾਂ ਵਰਗਾ ਦੁੱਧ ਹੁੰਦਾ। ਆਜੋ ਲੈ ਆਓ ਜੀ। ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦਾ ਛੋਟਾ ਜਿਹਾ ਹੀ ਕਰਨਾ, ਲੈਣ ਦੇਣ ਵਾਲਾ ਹੀ, ਪੈਂਤੀ ਹਜ਼ਾਰ ਕਰ ਦਈਏ।
ਪੈਂਤੀ ਹਜ਼ਾਰ ਛੋੜ ਕਰ ਦਈਏ ਵਿੱਚ,
ਹਾਂਜੀ, ਹਜ਼ਾਰ ਛੋੜ ਚੌਂਤੀ ਦੇ ਦਈਏ, ਤੇਤੀ ਦੀ ਵੀ ਖਾਣਾ ਦੇ ਦਾਂਗੇ।
ਚਲੋ ਹਜ਼ਾਰ ਹੋਰ ਕਰ ਦੇ, ਤੇਤੀ ਦੇ ਦੇ।
ਹਾਂਜੀ, ਬਾਕੀ ਇੰਨੇ ਨੇ ਆਉਂਦੀ ਨਹੀਂ, ਚਲੋ ਢਿੱਲਾਂ ਢੁੱਲਾਂ ਬੜੀਆਂ ਨੇ।
ਠੀਕ ਹੈ। ਬਾਕੀ ਇੱਕ ਵਾਰੀ ਅੱਗੇ ਵੀ ਦੇਖ ਸਕਦੇ, ਹਵਾਨਾ ਚੰਗਾ ਤਿਆਰ ਕਰਨ ਦੀ ਆ। ਦੇਣਾ ਜੇ ਇਹਨੇ ਲੈ ਜਾਣੇ ਥੋੜੇ ਕੁ, ਪਰ ਤਿਆਰ ਚੰਗੀ ਹੋਊਗੀ ਥੱਲੇ। ਤੇ ਆ ਹੌਲਾ ਭਾ ਜੇ, ਕਿੰਨਾ ਹੀ ਦੁੱਧ ਇਹਦੇ ਕੋਲ ਹੈਗਾ?
ਹਾਂਜੀ ਵੀਰ ਜੀ, ਇਹ ਤੋਕੜ, ਇਹਦੇ ਕੋਲ ਜੀ ਚਾਰ ਕਿਲੋ ਦੁੱਧ ਜੀ ਪੱਕਾ ਪੱਕਾ।
ਪੱਕਾ ਦੁੱਧ ਚਾਰ ਲੀਟਰ।
ਹਾਂਜੀ, ਚਾਰ ਕਿਲੋ ਤੇ ਪਰਸੋਂ ਦੀ ਬਣੀ ਵੀ ਜੇ, ਟੀਕਾ ਹੀ ਭਰਾਤਾ ਜੀ।
ਅੱਛਾ ਅੱਛਾ, ਟੀਕਾ ਭਰਾਤਾ ਵਾ।
ਹਾਂਜੀ ਹਾਂਜੀ
ਠੀਕ ਹੈ, ਤੋਰ ਦਈਏ ਇੱਕ ਵਾਰੀ ਨੂੰ। ਉਹ ਤਰ੍ਹਾਂ ਠੰਡੀ ਤੇਰੀ ਆ।
ਹਾਂਜੀ
ਇਹਦੇ ਕੋਲ ਦੁੱਧ ਜਿਹੜਾ ਚਾਰ ਲੀਟਰ ਹੀ ਦੱਸਦੇ ਆ। ਬਾਕੀ ਇਹ ਕਿ ਚਲੋ ਕਿਸੇ ਦਾ ਘਰ ਦਾ ਚਾਹ ਤਾਂ ਸਾਰੀ ਜਾਊਗੀ। ਆਜੋ ਲੈ ਆਓ ਜੀ। ਜਿਹੜੇ ਵੀਰਾਂ ਨੇ ਕਈਆਂ ਨੇ ਮੁੱਲ ਲਿਆਉਣਾ ਵਾ।
ਤੇ ਥਣ ਥੁਣ ਵੀਰ ਜੀ ਉਸ ਤਰ੍ਹਾਂ ਪੂਰੇ ਸਾਰੇ?
ਹਾਂਜੀ, ਪੂਰੀ ਠੀਕ ਹੈ ਜੀ।
ਅੱਛਾ, ਤੇ ਮਿਲਦੀ ਇਸ ਤਰ੍ਹਾਂ ਹੀ ਆ?
ਹਾਂਜੀ। ਨਹੀਂ, ਮਾੜਾ ਜਿਹਾ ਆਟਾ ਕਿ ਚੋਕਰ ਪਾ ਕੇ ਤੇ ਬਾਅਦ ਥੱਲੇ ਬਹਿ ਜਾਣਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਇਹਦਾ ਫਿਰ?
ਇਹਦਾ ਜੋੜਾ ਜੀ ਛੇ ਹਜ਼ਾਰ ਦੀ ਦੇ ਦਾਂਗੇ, ਛੇ ਦੀ ਦੇ ਦੇ,
ਮੁੱਲ ਇਹੋ ਜਿਹਾ ਕਰ ਦਿਓ ਕਿ ਜਿਹੜੇ ਪੰਦਰਾਂ ਦਿਨਾਂ 'ਚ ਪੈਸੇ ਪੂਰੇ ਕਰਦੇ।
ਛੇ ਹਜ਼ਾਰ ਦੀ ਦੇ ਦਾਂਗੇ। ਚਲੋ,
ਨਹੀਂ,
ਚਾਰ ਕਿਲੋ ਦੁੱਧ ਹੈ ਜੀ ਇਹਦੇ।
ਪੰਜ ਦੀ ਕਰ ਦਈਏ ਪੂਰੇ ਦੀ ਫਿਰ।
ਚਲੋ ਪੰਜ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ।
ਬਾਕੀ ਕੋਈ ਵੀਰ ਇਹ ਆ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਪਾਸ ਕਰਕੇ ਖੜੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਆ ਜਿਹੜੀ ਇਹ ਸਾਹੀਵਾਲ ਆ, ਇਹ ਪਾਸ ਕਰਕੇ ਖੜੇ, ਤੇ ਇਹ ਵੀ ਚਲੋ ਭਾਵੇਂ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਕਿਸੇ ਵੀਰ ਨੇ ਜਿੰਨੇ ਪੈਸੇ ਖਰਚਣੇ ਉਹ ਵੀ ਇੱਥੇ ਆ ਕੇ ਵੇਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।